ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਵੀਰੋ ਆਪਾਂ ਚੜਿੱਕ ਮੰਡੀ ਤੇ ਗਏ ਸੀਗੇ। ਇਹ ਵੀਡੀਓ ਥੋੜ੍ਹੀ ਜਿਹੀ ਲੇਟ ਪਾਵਾਂਗੇ, 4 ਤਰੀਕ ਵਾਲੀ ਮੰਡੀ ਤੇ ਗਏ ਸੀ। ਤੇ ਬਾਕੀ ਇਹ ਮੰਡੀ 4 ਦਿਨ ਲੱਗਦੀ ਹੈ ਮਹੀਨੇ 'ਚ, 4 ਤਰੀਕ, 9 ਤੇ ਉਹ ਤੋਂ ਬਾਅਦ 18 ਤੇ 26 ਤਰੀਕ। ਤੇ ਇਹਦਾ ਟਾਈਮ ਹੈਗਾ ਮੰਡੀ ਦਾ ਸਵੇਰੇ 5 ਵਜੇ ਤੋਂ ਹਨਾ ਬਈ 11 ਕੁ ਵਜੇ ਤਾਈਂ ਸਹੀ। ਤੇ ਇਹ ਜਿਹੜਾ ਵੀ ਟਾਈਮ ਨਾਲ ਜਾ ਕੇ ਚੰਗੇ ਪਸ਼ੂ ਮਿਲ ਜਾਂਦੇ ਆ ਜਿਹਨੇ ਘਰ ਘੁਰ ਵਾਸਤੇ ਲੈਣਾ। ਤੇ ਨਹੀਂ ਇਹ ਪਹਿਲਾਂ ਹੀ ਮੁਸਲਮਾਨ ਲੈ ਲੂ ਜਾਂਦੇ ਆ। ਤੇ ਬਾਕੀ ਬਾਈ ਊਂ ਮੰਡੀ ਤਾਂ ਇਹ ਸਾਰੇ ਦਿਨ ਹੀ ਚੱਲਦੀ ਰਹਿੰਦੀ ਆ, ਵੀ ਥੋੜ੍ਹੇ ਮੋਟੇ ਜਾਨਵਰ ਆਈ ਜਾਂਦੇ ਆ, ਪਰ ਜਿਹਨੇ ਘਰ ਨੂੰ ਲੈਣਾ ਘਰ ਵਾਸਤੇ ਹਨਾ, ਉਹ ਟਾਈਮ ਨਾਲ ਆ ਕੇ ਚੰਗਾ ਜਾਨਵਰ ਮਿਲਦਾ। ਬਾਕੀ ਜਿਵੇਂ ਆਹ ਵੱਡੀਆਂ ਮੱਝਾਂ ਜਿਹੜੇ ਖਰਾਬ ਖਰੂਬ ਹੋਈਆਂ, ਭਰ ਭੁਰ ਪੈਂਦਾ, ਉਹ ਆਉਂਦੀਆਂ। ਬਾਕੀ ਐਂ ਤਾਂ ਟਾਈਮ ਨਾਲ ਆ ਕੇ ਵੀਰੇ ਚੰਗੇ ਜਾਨਵਰ ਵੀ ਜਿਵੇਂ ਕੱਟੀ ਕੁੱਟੀ ਮਿਲ ਜਾਂਦੀ ਆ। ਤੇ ਬਾਕੀ ਜ਼ਿਆਦੇ ਕੱਟੀ ਆਉਂਦੇ ਇੱਥੇ। ਤੇ ਵੈਸੇ ਵੀਰੇ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਸ਼ੂ ਆਉਂਦੇ ਬਹੁਤ ਆ, ਇਹ ਟਾਈਮ ਨਾਲ ਆ ਕੇ ਤਾਂ ਚੰਗਾ ਪਸ਼ੂ ਮਿਲ ਜਾਂਦਾ, ਨਹੀਂ ਫਿਰ ਬਾਈ ਆ ਮੁਸਲਮਾਨ ਇਹ ਇਕੱਠੇ ਹੀ ਆਪਦੇ ਟਰੱਕ ਭਰਨ ਵਾਸਤੇ ਪਸ਼ੂ ਲੈ ਲੈਂਦੇ ਆ। ਇੱਕ ਆਹ ਦੇਖੋ ਕੱਟਾ ਕਿੰਨਾ ਚੰਗਾ ਨੀਲੀ ਰਾਵੀ ਦਾ, ਪਰ ਬਾਈ ਕਾਟੂ ਮਾਲ 'ਚ ਆਇਆ ਵਾ। ਆਹ ਜਿਵੇਂ ਮੁਸਲਮਾਨ ਟਰੱਕ ਭਰਦੇ ਆ ਤੇ ਬਸ ਇਕੱਠੇ ਇੱਕ ਟਰੱਕ 'ਚ 50-50 ਜਾਨਵਰ ਚੜ੍ਹਾਉਣ ਮਾਰੇ। ਆਹ ਇੱਕ ਪਸ਼ੂ ਜਾਨਵਰ ਦੇਖੋ, ਜਮਾਂ ਮਰਨ ਦੀ ਹਾਲਤ 'ਤੇ ਹੀ ਆ। ਜਦੋਂ ਬਾਈ ਇਕੱਠੇ ਚੜ੍ਹਾਈ ਜਾਂਦੇ ਆ, ਉੱਤੇ ਦੀ ਉੱਤੇ ਸਿੱਟੀ ਜਾਂਦੇ ਆ। ਹੁਣ ਬਸ ਇਹ ਹਜੇ ਤਾਂ ਜਿਉਂਦੀ ਆ, ਕੱਟਾ ਖਾਨੀ ਕੱਟੀ ਆ, ਤੇ ਬਸ ਇਹਦਾ ਥੋੜ੍ਹਾ ਟਾਈਮ ਊਂ ਵੀ ਤੜਫੀ ਜੇ ਜਾਂਦੀ ਸੀ। ਬਾਕੀ ਐਂ ਤਾਂ ਚੰਗੇ ਜਾਨਵਰ ਵੀ ਆਉਂਦੇ ਆ, ਜਿਵੇਂ ਕੋਈ ਨਾ ਕੋਈ ਕੱਟੀਆਂ ਚੰਗੀਆਂ। ਤੇ ਕਈ ਵੀਰ ਆ ਛੋਟੇ ਜਾਨਵਰ ਵੀ ਵੇਚ ਦਿੰਦੇ, ਛੋਟੇ ਕੱਟੇ ਕੱਟੀਆਂ। ਆਹ ਇੱਕ ਬਾਈ ਨੀਲੀ ਰਾਵੀ ਦੀ ਝੋਟੀ ਸੀਗੀ ਕੱਟੀ, ਇਹ ਬਹੁਤ ਸੋਹਣੀ ਸੀ, ਪਰ ਇਹਦਾ ਪਿਛਲਾ ਇੱਕ ਹੱਡ ਜਿਹਾ ਲਿਆ ਹੋਇਆ ਸੀ, ਲੱਤ ਤੋਂ ਲੰਗ ਮਾਰਦੀ ਸੀ। ਜਿਵੇਂ ਆਹ ਇੱਕ ਛੋਟਾ ਕੱਟਾ ਸੀ ਨੀਲੀ ਰਾਵੀ ਦਾ। ਬਸ ਇਹ ਜਾਨਵਰ ਚੰਗੇ ਵੀ ਵਿੱਚ ਕੱਟੀਆਂ ਕੁੱਟੀਆਂ ਵੀ ਆ ਜਾਂਦੀਆਂ ਬਾਈ ਚੰਗੀਆਂ ਕਿਸੇ ਨਾ ਕਿਸੇ ਦਿਨ, ਨਹੀਂ ਜ਼ਿਆਦੇ ਬਈ ਕਾਟੂ ਮਾਲ ਵਾਲੇ ਹੁੰਦਾ। ਤੇ ਬਾਕੀ ਬਾਈ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਦੋਂ ਨਵੀਂ ਵੀਡੀਓ ਆਵੇ ਤੁਹਾਨੂੰ ਨੋਟੀਫਿਕੇਸ਼ਨ ਆ ਜੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।
ਜਾਨਵਰ ਬਈ ਆਉਂਦੇ ਤਾਂ ਬਹੁਤ ਆ, ਪਰ ਬਈ ਜ਼ਿਆਦੇ ਹੈ ਨਾ ਵੀ ਕੋਈ ਜ਼ਿਆਦੇ ਘਰੇ ਰੱਖਣ ਵਾਲੇ ਹੁੰਦੇ ਨਹੀਂ, ਪਰ ਮਿਲ ਵੀ ਜਾਂਦੇ ਆ ਟਾਈਮ ਨਾਲ ਜਾਵੇ ਅਤੇ ਵਿੱਚ ਐਂ ਤਾਂ ਕੱਟੀਆਂ ਕੁੱਟੀਆਂ ਹੁੰਦੀਆਂ ਵੀ ਆ ਚੰਗੀਆਂ, ਪਰ ਜ਼ਿਆਦੇ ਕੱਟੇ ਆਉਂਦੇ ਇੱਥੇ। ਬਾਕੀ ਬਈ ਆ ਜਿਵੇਂ ਛੋਟੇ ਕੱਟੇ ਦੇਖ ਲਓ, ਹਜੇ ਤਾਂ 2-2 ਮਹੀਨਿਆਂ ਦੇ ਵੀ ਵੇਚ ਦਿੰਦੇ ਆ ਲੋਕ। ਆਹ ਜਿਵੇਂ ਕਈ ਚੰਗੀਆਂ ਮੱਝਾਂ ਵੀ ਹੁੰਦੀਆਂ, ਪਰ ਇਹਦਾ ਥਣ ਥੁਣ ਖਰਾਬ ਕਰਕੇ, ਕਿੱਡੀ ਲੰਬੀ ਮੱਝ ਆ ਅਤੇ ਪਰ ਜਾਂ ਨਾ ਰਹਿਣ ਕਰਕੇ ਬਸ ਲੋਕ ਐਂ ਵੇਚ ਦਿੰਦੇ ਆ। ਅਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਅਤੇ ਜੇ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਕਰ ਲਿਓ ਅੱਗੇ ਵੀਡੀਓਆਂ ਦੇਖਣ ਲਈ।